ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਵੱਜ ਚੁੱਕੇ ਨੇ ਛੇ। ਹੁਣ ਲੱਗਿਆ ਸਬਜ਼ੀ ਦੀ ਤਿਆਰੀ ਕਰਨ, ਪਸ਼ੂਆਂ ਦਾ ਕੰਮ ਨਿਬੇੜਿਆ ਦਾ। ਤੇ ਇਹ ਭਾਈ ਆਇਆ ਸੀਗਾ ਆਪਣੇ ਇੱਥੇ ਸਬਜ਼ੀ ਵਾਲਾ ਤੇ ਸਾਈਪ੍ਰੀਤ ਲਿਆਇਆ ਘਈਆ, ਪਤਾ ਨਹੀਂ ਵੀਹ ਰੁਪਏ ਕਿਲੋ ਮਿਲਿਆ ਇਹ ਅੱਲਾ। ਤੇ ਇੱਕ ਟਮਾਟਰ ਲਿਆਇਆ, ਖੀਰੇ ਲਿਆਇਆ ਤੇ ਪਿਆਜ਼ ਲਿਆਇਆ। ਪਿਆਜ਼ ਆਪਣੇ ਲੈਣੇ ਵਾਲੇ ਸੀਗੇ, ਭੂਮਕਾਂ ਵਾਲੀ ਵਰਤਦੇ ਸੀਗੇ, ਫਿਰ ਉਹ ਹਾਲੇ ਛੋਟੇ ਨੇ। ਮੈਂ ਕਿਹਾ ਵੀ ਜੇ ਉਹ ਹੁਣ ਵਰਤਣ ਲੱਗ ਗਏ ਤੇ ਉਹ ਮੁੱਕ ਜਾਣੇ ਆ। ਹੁਣ ਪਿਆਜ਼ ਸਸਤਾ ਹਲੇ, ਤਾਂ ਕਰਕੇ ਫਿਰ ਲੈ ਲਿਆ। ਸੌ ਰੁਪਏ ਦਾ ਪਤਾ ਨਹੀਂ ਕਿਆ ਕਿਲੋ ਦੇ ਕੇ ਗਿਆ ਨੇ, ਪੰਜ ਕਿਲੋ ਪਤਾ ਨਹੀਂ, ਮੈਂ ਪੁੱਛਿਆ ਨਹੀਂ ਸ਼ਾਇਦ ਤੋਂ, ਪਤਾ ਨਹੀਂ ਪੰਜ ਪਤਾ ਨਹੀਂ ਛੇ ਆ। ਤੇ ਫਿਰ ਹੁਣ ਆਪਾਂ ਇਹ ਵਰਤ ਲਾਂਗੇ ਤੇ ਜਾਨੂੰ ਆਪਣੇ ਹੋਰ ਪਿਆਜ਼ ਮੋਟੇ ਹੋ ਜਾਣਗੇ ਜਾਨੂੰ, ਨਹੀਂ ਫਿਰ ਜੇ ਹੁਣੇ ਵਰਤਣ ਲੱਗ ਗਏ ਫਿਰ ਮੁੱਕ ਜਾਣਾ ਛੇਤੀ। ਤੇ ਹੁਣ ਮੈਂ ਕਰਦੀ ਹਾਂ ਘਈਏ ਦੀ ਤਿਆਰੀ, ਚੀਰਦੇ ਹਾਂ। ਤੇ ਇਹਦੇ ਵਿੱਚ ਆਪਾਂ ਪਿਆਜ਼ ਵੱਧ ਪਾਉਂਦੇ ਹੁੰਦੇ ਹਾਂ ਘਈਏ ਦੇ ਵਿੱਚ, ਕਾਫੀ ਸਾਰੇ ਪਿਆਜ਼ ਪਾਵਾਂਗੇ। ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਆਪਾਂ ਘਈਆ ਕਿਵੇਂ ਬਣਾਉਂਦੇ ਹਾਂ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਵੀ ਇਸੇ ਤਰ੍ਹਾਂ ਬਣਾਉਂਦੇ ਹੋ। ਕਾਫੀ ਸਾਰੇ ਪਿਆਜ਼ ਪਾਏ ਵਧੀਆ ਲੱਗਦੇ। ਇੱਕ ਦੋ ਆਲੂ ਪਾ ਲਾਂਗੇ, ਫਿਰ ਆਪਾਂ ਕਰ ਜੂਗਾ। ਖੀਰੇ ਵੀ ਲਈ ਫਿਰਦਾ। ਇਹਨਾਂ ਨੂੰ ਸਾਂਭ ਦਈਏ, ਫਿਰ ਆਪਾਂ ਕੱਟਦੇ ਹਾਂ ਸਬਜ਼ੀ। ਲਓ ਜੀ, ਲਸਣ ਆਪਣੇ ਕੋਲ ਛਿੱਲਿਆ ਹੋਇਆ ਹੈਗਾ, ਕੱਲ੍ਹ ਦਾ ਪਿਆ ਹੈ, ਇਹਦੇ ਇਹੀ ਪਾ ਲਾਂਗੇ। ਬਾਕੀ ਆਪਾਂ ਚੀਰ ਲੈਂਦੇ ਹਾਂ ਸਾਰਾ ਸਮਾਨ। ਸਬਜ਼ੀ ਚੀਰਨ ਨੂੰ ਟਾਈਮ ਲੱਗ ਜਾਂਦਾ, ਬਣਨ ਨੂੰ ਟਾਈਮ ਨਹੀਂ ਲੱਗਦਾ ਹੈਗਾ ਜਿੰਨਾ ਬਣਾ ਚੀਰਨ ਨੂੰ ਲੱਗ ਜਾਂਦਾ। ਤੇ ਚਲ ਕੋਈ ਗੱਲ ਨਹੀਂ, ਹੌਲੀ ਹੌਲੀ ਬਹਿ ਕੇ ਚੀਰ ਲੈਂਦੇ ਹਾਂ ਤੇ ਤੜਕਾ ਲਾ ਦਾਂਗੇ ਚੁੱਲ੍ਹੇ ਤੇ ਜਦੀ। ਚੱਲਦੇ ਹਾਂ ਅੱਜ।
ਲਓ ਜੀ, ਇੱਥੇ ਨਾ ਮੈਂ ਬਾਹਰੇ ਬਹਿ ਕੇ ਮੰਜੇ 'ਤੇ ਸਬਜ਼ੀ ਚੀਰ ਲਈ ਸੀਗੀ, ਸਾਰੀ ਤਿਆਰੀ ਕਰਕੇ ਰੱਖ ਲਈ ਸੀਗੀ। ਚੁੱਲ੍ਹੇ 'ਚ ਅੱਗ ਬਾਲ ਕੇ ਪਤੀਲਾ ਧਰਤਾ ਤੀ ਅਤੇ ਤੇਲ ਵੀ ਪਾਤਾ ਵਿੱਚ। ਤੇਲ ਦੇ ਵਿੱਚ ਬਣਾਵਾਂਗੇ ਘਈਏ ਦੀ ਸਬਜ਼ੀ। ਤੇਲ ਦੇ ਵਿੱਚ ਬਣੀ ਹੋਈ ਨਾ ਬਹੁਤ ਸਵਾਦ ਬਣਦੀ ਆ। ਜਦੋਂ ਤੇਲ ਦੇ ਵਿੱਚ ਤੜਕਾ ਲਾਉਂਦੇ ਹਾਂ ਘਈਏ ਸਬਜ਼ੀ ਨੂੰ, ਬਹੁਤ ਵਧੀਆ ਲੱਗਦੀ ਆ ਸਬਜ਼ੀ। ਅਤੇ ਇੱਕ ਹੈ ਮੁੱਲ ਦੇ ਨੇ ਇਹ, ਜੇ ਘਰ ਦੇ ਹੋਣ ਤਾਂ ਉਦੋਂ ਵੀ ਸਵਾਦ ਬਣਦੀ ਆ। ਅਤੇ ਮੁੱਲ ਦੇ ਨਾ ਥੋੜ੍ਹੇ ਜਿਹੇ ਘੁਲਦੇ ਘੱਟ ਨੇ, ਥੋੜ੍ਹੇ ਚਿੜੇ ਜਿਹੇ ਹੁੰਦੇ ਨੇ, ਪਤਾ ਨਹੀਂ ਕੈ ਕੁ ਦਿਨ ਦੇ ਤੋੜੇ ਪਏ ਹੁੰਦੇ ਨੇ ਇਹਨਾਂ ਦੇ। ਅਤੇ ਤਾਜ਼ੀ ਤਾਜ਼ੀ ਬਹੁਤ ਵਧੀਆ ਬਣਦੀ ਹੈ ਘਈਏ ਦੀ ਸਬਜ਼ੀ ਜਦੋਂ ਤੋੜ ਕੇ ਧਰਦੇ ਹਾਂ। ਅਤੇ ਲਓ ਜੀ, ਆਪਾਂ ਲਾ ਦਈਏ ਤੜਕਾ। ਅਤੇ ਤੇਲ ਮੈਂ ਗਰਮ ਹੋਣਾ ਪਾਇਆ ਹੋਇਆ, ਜਾਨੂੰ ਮੈਂ ਕਿਹਾ ਚਲੋ ਮਿਰਚਾਂ ਚੀਰ ਲਈਏ, ਹਰੀਆਂ ਮਿਰਚਾਂ ਹੀ ਪਾਵਾਂਗੇ। ਅਤੇ ਆਪਾਂ ਨੇ ਇੱਥੇ ਚੀਰ ਲਏ ਸੀਗੇ ਕਾਫੀ ਸਾਰੇ ਪਿਆਜ਼, ਕੌਲਾ ਭਰ ਕੇ ਪਿਆਜ਼ ਦਾ ਪਾਵਾਂਗੇ, ਕਿਉਂਕਿ ਜੀ ਅਸੀਂ ਸੁੱਕੀ ਸਬਜ਼ੀ ਜਿਵੇਂ ਘਈਏ ਵਗੈਰਾ ਦੀ ਹੋਈ, ਜਿਵੇਂ ਤੋਰੀਆਂ ਗਾਹਾਂ ਲੱਗਣਗੀਆਂ, ਅਸੀਂ ਪਿਆਜ਼ ਜ਼ਿਆਦਾ ਪਾਉਂਦੇ ਹੁੰਦੇ ਇਹਦੇ ਵਿੱਚ। ਪਿਆਜ਼ ਬਹੁਤ ਵਧੀਆ ਲੱਗਦੇ ਨੇ ਸਬਜ਼ੀ ਦੇ ਵਿੱਚ ਜ਼ਿਆਦਾ ਪਾਏ ਹੋਏ।
ਅਤੇ ਆਪਾਂ ਤੜਕਾ ਭੁੰਨ ਲਈਏ। ਪਹਿਲਾਂ ਲਸਣ ਭੁੰਨ ਲਿਆ, ਲਸਣ ਆਪਣਾ ਕੱਲ੍ਹ ਦਾ ਚੀਰਿਆ ਪਿਆ ਸੀਗਾ ਅਤੇ ਪਿਆਜ਼ ਆਪਾਂ ਨੇ ਹੁਣ ਚੀਰੇ ਸੀਗੇ। ਪਹਿਲਾਂ ਲਸਣ ਭੁੰਨਿਆ, ਲਸਣ ਤੋਂ ਬਾਅਦ ਹੁਣ ਪਿਆਜ਼ ਭੁੰਨਾਂਗੇ। ਹਲਕੇ ਜਿਹੇ ਬਰਾਊਨ ਕਰਾਂਗੇ, ਜ਼ਿਆਦਾ ਨਹੀਂ ਭੁੰਨਦੇ ਹੁੰਦੇ। ਅਤੇ ਸੁੱਕੀ ਸਬਜ਼ੀ ਦੇ ਵਿੱਚ ਥੋੜ੍ਹੇ ਜਿਹੇ ਘੱਟ ਭੁੰਨ ਕੇ ਪਾਉਂਦੇ ਹੁੰਦੇ ਹਾਂ ਪਿਆਜ਼। ਅਤੇ ਬਾਕੀ ਜੀ ਆਪਾਂ ਹੈ ਨਾ ਦੁੱਧ ਨਹੀਂ ਪਾਉਂਦੇ ਹੈਗੇ ਘਈਏ ਦੇ ਵਿੱਚ। ਕਈ ਭੈਣਾਂ ਮੈਂ ਦੇਖਿਆ ਨੇ ਹੈ ਨਾ ਦੁੱਧ ਪਾ ਕੇ ਘਈਏ ਦੀ ਸਬਜ਼ੀ ਬਣਾਉਂਦੀਆਂ ਨੇ, ਤੋਰੀਆਂ ਦੇ ਵਿੱਚ ਵੀ ਦੁੱਧ ਪਾਉਂਦੀਆਂ ਨੇ। ਵੈਸੇ ਸਵਾਦ ਤਾਂ ਲੱਗਦੀ ਹੈ ਦੁੱਧ ਪਾ ਕੇ, ਪਰ ਆਪਣੇ ਨਹੀਂ ਖਾਂਦੇ ਹੈਗੇ ਉਸ ਤਰ੍ਹਾਂ, ਕਿਉਂ ਕਹਿ ਦਿੰਦੇ ਆ ਫਿੱਕੀ ਫਿੱਕੀ ਹੋ ਗਈ, ਚਿੱਟੀ ਚਿੱਟੀ ਦਿਖਦੀ ਆ ਹੈ ਨਾ, ਰੰਗ ਚੇਂਜ ਹੋ ਜਾਂਦਾ ਨਾ ਦੁੱਧ ਪਾਏ 'ਤੇ, ਚਿੱਟਾ ਜਿਹਾ ਰੰਗ ਬਣ ਜਾਂਦਾ ਸਬਜ਼ੀ ਦਾ, ਉਹ ਉਹਨੂੰ ਨਹੀਂ ਪਸੰਦ ਕਰਦੇ ਹੈਗੇ। ਅਤੇ ਫਿਰ ਆਪਾਂ ਨਾ ਇੱਦਾਂ ਹੀ ਲੂਣ ਮਿਰਚ ਪਾ ਕੇ ਨਾ ਐਨ ਵਧੀਆ ਤੇਜ਼ ਅਤੇ ਫਿਰ ਸਬਜ਼ੀ ਬਣਾਉਂਦੇ ਹੁੰਦੇ ਹਾਂ। ਇੱਦਾਂ ਬਹੁਤ ਸਵਾਦ ਬਣਦੀ ਆ, ਦੇਖਣ ਨੂੰ ਵੀ ਸੋਹਣੀ ਲੱਗਦੀ ਆ। ਅਤੇ ਇੱਕ ਟਮਾਟਰ ਲੈ ਲਿਆ ਸੀਗਾ ਸਹਿਜਪ੍ਰੀਤ ਨੇ, ਉਹ ਵੀ ਪਾ ਦਾਂਗੇ। ਟਮਾਟਰ ਦੇ ਮੈਂ ਬੀਜ ਨਹੀਂ ਪਾਉਂਦੀ ਹੁੰਦੀ ਹੈਗੀ, ਉਹ ਆਪਾਂ ਕੱਢ ਕੇ ਸਿੱਟ ਦਿੰਦੇ ਹਾਂ। ਅਤੇ ਇੱਕ ਟਮਾਟਰ ਚੀਰ ਕੇ ਪਾ ਦਾਂਗੇ। ਅਤੇ ਇੱਥੇ ਸਹਿਜ ਬੈਠਾ ਸੀਗਾ, ਮੇਰੇ ਨਾਲ ਗੱਲਾਂ ਮਾਰ ਰਿਹਾ ਸੀਗਾ, ਨਾਲੇ ਗੱਲਾਂ ਮਾਰੀ ਜਾਂਦਾ ਸੀ, ਨਾਲੇ ਮੈਂ ਤੜਕਾ ਲਾਈ ਜਾਂਦੀ ਸੀਗੀ। ਅਤੇ ਪਹਿਲਾਂ ਮੈਂ ਦੇਖਦੀ ਸੀ ਵੀ ਕੀ ਬਣਾਈਏ, ਦਾਲ ਬਣਾਈਏ, ਸਬਜ਼ੀ ਬਣਾਈਏ। ਫਿਰ ਸ਼ਾਮੀ ਜਿਹਾ ਜਾ ਕੇ ਆਇਆ ਸਾਢੇ ਕੁ ਪੰਜ ਵਜੇ ਭਾਈ, ਫਿਰ ਲੈ ਕੇ ਆਇਆ ਸਹਿਜ ਸਬਜ਼ੀ। ਅਤੇ ਫਿਰ ਇਹਨੇ ਘਈਆ ਹੀ ਲਿਆਂਦਾ। ਮੈਂ ਕਿਹਾ ਚੱਲ ਲੈ ਲਾ ਘਈਏ, ਕਹਿੰਦਾ ਮੰਮੀ ਇਹੀ ਲੈ ਲੈਂਦੇ ਹਾਂ। ਅਤੇ ਮੈਂ ਇਹਨਾਂ ਨੇ ਖਾਣਾ ਤਾਂ ਹੁੰਦਾ ਨਹੀਂ ਘਈਆ, ਘਈਏ ਦੇ ਵਿੱਚੋਂ ਬਸ ਆਲੂ ਕੱਢ ਕੇ ਖਾਣੇ ਹੁੰਦੇ ਆ, ਤਾਂ ਹੀ ਆਲੂ ਪਾਏ ਨੇ। ਅਤੇ ਬਾਕੀ ਸਾਡੇ ਲਈ ਲੈ ਲਿਆ ਇਹਨਾਂ ਨੇ ਵੀ ਚਲੋ ਤੁਸੀਂ ਖਾ ਲਿਓ। ਅਤੇ ਅਸੀਂ ਤਾਂ ਖਾ ਹੀ ਖਾ ਹੀ ਲੈਣਾ ਜੀ, ਆਪਾਂ ਨਹੀਂ ਇੰਨਾ ਨਖਰਾ ਕਰਦੇ ਹੈਗੇ ਅਸੀਂ ਦੋ ਜਾਣੇ। ਅਤੇ ਬੱਚਿਆਂ ਦੀ ਥੋੜ੍ਹੇ ਹੁੰਦਾ ਇਹ ਘੱਟ ਖਾ ਕੇ ਖੁਸ਼ ਨੇ ਇਹੋ ਜਿਹੀਆਂ ਚੀਜ਼ਾਂ, ਆਲੂ ਵਗੈਰਾ ਵੱਧ ਖਾਂਦੇ ਨੇ। ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਫੁੱਲ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਅਤੇ ਲਓ ਜੀ ਆਪਾਂ ਨੇ ਅਤੇ ਆਲੂ ਵੀ ਚੀਰ ਕੇ ਰੱਖ ਲਏ, ਆਪਣਾ ਤੜਕਾ ਵੀ ਭੁੱਜਣ ਵਾਲਾ ਏ। ਅਤੇ ਹੁਣ ਪਾ ਦਾਂਗੇ ਨੂਣ ਮਿਰਚ। ਇੱਥੇ ਸਹਿਜਪ੍ਰੀਤ ਆ ਕੇ ਪਿਆਜ਼ਾਂ ਨੂੰ ਦੇਖ ਕੇ ਕਹਿੰਦਾ, ਉਹ ਗਰੀਨ ਗਰੀਨ ਲੱਗ ਰਹੇ ਸੀਗੇ, ਹਰੀਆਂ ਮਿਰਚਾਂ ਵਿੱਚ ਟਮਾਟਰ ਪਾਏ ਹੋਏ ਲਾਲ ਲਾਲ ਦਿਖ ਰਹੇ ਸੀਗੇ। ਕਹਿੰਦਾ ਮੰਮੀ ਕਿੰਨਾ ਵਧੀਆ ਤੜਕਾ ਏ, ਕਹਿੰਦਾ ਕੀ ਬਣਾ ਰਹੀ ਆ? ਫਿਰ ਮੈਂ ਜਾ ਉਹਨੂੰ ਦੱਸਿਆ, ਮੈਂ ਕਿਹਾ ਉਹੀ ਜਿਹੜਾ ਤੈਂ ਸਬਜ਼ੀ ਲਈ ਆ ਘਈਏ ਦੀ। ਕਹਿੰਦਾ ਲੈ ਘਈਆ, ਕਹਿੰਦਾ ਤੜਕਾ ਇੰਨਾ ਸੋਹਣਾ ਲੱਗਿਆ, ਕਹਿੰਦਾ ਵਿੱਚ ਤਾਂ ਘਈਆ ਪਾ ਦੇਣਾ। ਅਤੇ ਪਤਾ ਨਹੀਂ ਕਾਹਤੇ ਇਹਨੂੰ ਘਈਆ ਵਧੀਆ ਨਹੀਂ ਲੱਗਦਾ ਹੈਗਾ, ਪਰ ਇਹ ਘਈਏ ਦੇ ਕੋਫਤੇ ਹੋਏ ਜਾਂ ਰਾਇਤਾ ਹੋਇਆ ਉਹ ਖਾ ਲੈਂਦੇ ਨੇ, ਸਬਜ਼ੀ ਘੱਟ ਹੀ ਖਾਂਦੇ ਨੇ, ਸਬਜ਼ੀ ਨਹੀਂ ਪਸੰਦ ਕਰਦਾ ਘਈਏ ਦੀ, ਆਲੂ ਕੱਢ ਕੇ ਖਾਂਦਾ ਹੁੰਦਾ ਬਸ। ਬਸ ਜੀ ਆਪਣਾ ਲੂਣ ਮਿਰਚ ਪੈ ਗਿਆ ਹੁਣ ਸਬਜ਼ੀ ਦੇ ਵਿੱਚ, ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਕੇ ਨਾ ਮਸਾਲੇ ਨੂੰ, ਅਤੇ ਆਪਾਂ ਹੁਣ ਨਾਲ ਦੀ ਨਾਲ ਪਾ ਦਾਂਗੇ ਸਬਜ਼ੀ।
ਸਬਜ਼ੀ ਨੂੰ ਲਵਾਵਾਂਗੇ ਸੇਕ, ਅਤੇ ਇਹ ਤਾਂ ਥੋੜ੍ਹੀ ਥੋੜ੍ਹੀ ਅੱਗ 'ਤੇ ਬਣ ਜਾਂਦੀ ਹੈ, ਇੰਨਾ ਸੇਕ ਨਹੀਂ ਮੰਗਦੀ ਹੈਗੀ ਘਈਏ ਸਬਜ਼ੀ। ਬਸ ਜੀ ਹੁਣ ਥੋੜ੍ਹਾ ਜਿਹਾ ਚਿਰ ਹੋਰ ਆ, ਬਸ ਫਿਰ ਤਾਂ ਆਪਣੇ ਘਰ ਦੀਆਂ ਹੋ ਜਾਣਗੀਆਂ, ਫਿਰ ਮੁੱਲ ਲੈਣ ਦੀ ਲੋੜ ਨਹੀਂ ਗੀ। ਅਤੇ ਸਬਜ਼ੀਆਂ ਹੈ ਵੀ ਬਹੁਤ ਮਹਿੰਗੀਆਂ ਨੇ, ਭਿੰਡੀਆਂ ਵੀ ਕਾਫੀ ਮਹਿੰਗੀਆਂ ਨੇ। ਜਦੋਂ ਆਪਣੇ ਘਰ ਦੀਆਂ ਲੱਗਣ ਲੱਗ ਜਾਣੀਆਂ ਨੇ ਫਿਰ ਸਸਤੀਆਂ ਹੋਣੀਆਂ ਨੇ, ਹਾਲੇ ਤਾਂ ਕਾਫੀ ਮਹਿੰਗੀਆਂ ਨੇ। ਆਪਣੀ ਭਿੰਡੀ ਬਹੁਤ ਉਤਰਦੀ ਹੈ ਜਦੋਂ ਲੱਗਣ ਲੱਗ ਜਾਂਦੀ ਹੈ, ਬਾਲਟੀ ਦੀਆਂ ਬਾਲਟੀਆਂ ਭਰ ਜਾਂਦੀਆਂ ਨੇ। ਫਿਰ ਤਾਂ ਕਦੇ ਕਰੇਲੇ ਬਣਾ ਲਏ, ਕਦੇ ਭਿੰਡੀ ਬਣਾ ਲਈ, ਕਦੇ ਫਲੀਆਂ ਵਗੈਰਾ ਬਣਾ ਲਈਆਂ, ਇੱਦਾਂ ਹੀ ਚੱਲੀ ਜਾਂਦੀਆਂ ਨੇ ਸਬਜ਼ੀਆਂ ਘਰ ਦੀਆਂ। ਘਈਆ ਹੋ ਜਾਂਦਾ ਹੈ, ਫਿਰ ਤਾਂ ਦਾਲਾਂ ਦੀ ਵਾਰੀ ਵੀ ਨਹੀਂ ਆਉਂਦੀ ਹੈਗੀ ਬਣਾਉਣ ਦੀ। ਲਓ ਜੀ, ਆਪਣਾ ਇੱਥੇ ਤੜਕਾ ਲੱਗ ਚੁੱਕਿਆ ਹੈ। ਇੱਥੇ ਪਤਾ ਨਹੀਂ ਕਿਹੜੇ ਸੀਰੀਅਸ ਮੈਟਰ 'ਤੇ ਅਸੀਂ ਗੱਲਾਂ ਕਰ ਰਹੇ ਸੀਗੇ, ਕਾਫੀ ਚਿਰ ਲੱਗ ਗਿਆ ਸਾਨੂੰ ਇੱਦਾਂ ਹੀ ਬਸ ਗੱਲਾਂ ਮਾਰੀ ਗਏ ਬੈਠੇ। ਕੁਛ ਦੱਸ ਰਿਹਾ ਸੀਗਾ ਇਹ, ਪਹਿਲਾਂ ਆ ਕੇ ਇੱਥੇ ਖੜ੍ਹ ਗਿਆ। ਪਹਿਲਾਂ ਮੈਂ ਇਹਨੂੰ ਕਹਿ ਰਹੀ ਸੀ, ਮੈਂ ਤੂੰ ਹੌਲੀ ਹੌਲੀ ਉਹ 'ਤੇ ਨਾ ਬਹਿ ਜੀ ਕੁੰਡੀ 'ਤੇ, ਅਤੇ ਕਹਿੰਦਾ ਨਹੀਂ ਬਹਿੰਦਾ, ਬਹਿੰਦਾ ਬਹਿੰਦਾ ਹੌਲੀ ਹੌਲੀ ਬੈਠ ਹੀ ਗਿਆ ਇੱਥੇ ਕੋਲ। ਅਤੇ ਜਸਕਰਨ ਘਰੇ ਨਹੀਂ ਸੀਗਾ, ਉਹ ਗਿਆ ਹੋਇਆ ਸੀਗਾ ਖੇਲਣ ਗਰਾਊਂਡ ਦੇ ਵਿੱਚ। ਅਤੇ ਆਪਾਂ ਨਾ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਦਾਂਗੇ ਘਈਏ ਦੇ ਵਿੱਚ, ਕਿਉਂਕਿ ਜੀ ਸੁੱਕਾ ਜਿਹਾ ਸੀਗਾ ਥੋੜ੍ਹਾ ਜਿਹਾ, ਸ਼ਾਇਦ ਕੱਲ੍ਹ ਦਾ ਤੋੜ ਕੇ ਰੱਖਿਆ ਹੋਊਗਾ, ਪਤਾ ਨਹੀਂ। ਅਤੇ ਜਿਹੜਾ ਆਪਾਂ ਘਰ ਦਾ ਤੋੜ ਕੇ ਬਣਾਉਂਦੇ ਹਾਂ ਨਾ, ਉਹਦੇ ਵਿੱਚ ਪਾਣੀ ਆਪਣੇ ਆਪ ਨਿਕਲ ਆਉਂਦਾ, ਉਹ ਘਈਏ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਉਂਦਾ ਜਿਹੜੀ ਤਾਜ਼ੀ ਸਬਜ਼ੀ ਹੋਵੇ, ਅਤੇ ਇਹਦੇ ਵਿੱਚ ਆਪਾਂ ਨੂੰ ਪਾਉਣਾ ਪੈਣਾ, ਉਹ ਆਪਾਂ ਉੱਦਾਂ ਹੀ ਭੁੰਨ ਲੈਂਦੇ ਹੁੰਦੇ ਹਾਂ ਜਿਹੜੀ ਘਰ ਦੀ ਸਬਜ਼ੀ ਹੁੰਦੀ ਹੈ ਤੋੜੀ ਹੋਈ। ਅਤੇ ਥੋੜ੍ਹਾ ਜਿਹਾ ਪਾ ਦਾਂਗੇ ਇਹਦੇ ਵਿੱਚ ਪਾਣੀ। ਪਾਣੀ ਲੈਣ ਗਈ ਸੀ ਮੈਂ ਕੌਲੀ 'ਚ। ਅਤੇ ਬਸ ਜੀ ਪਾਣੀ ਪਾ ਕੇ ਨਾ ਫਿਰ ਹਿਲਾ ਕੇ ਸਮਾਰ ਕੇ ਫਿਰ ਆਪਾਂ ਸਮਾਰ ਕੇ ਢੱਕ ਦਾਂਗੇ ਇਹਨੂੰ ਸਬਜ਼ੀ ਨੂੰ। ਅਤੇ ਇਹ ਇੱਕ ਪਿਆਜ਼ ਰੱਖ ਲਿਆ ਸੀਗਾ, ਕੌਲਾ ਭਰ ਗਿਆ ਸੀਗਾ, ਫਿਰ ਇੱਕ ਪਿਆਜ਼ ਚਲੋ ਵਾਧੂ ਸੀਗਾ, ਕਹਿੰਦੇ ਚਲੋ ਰੋਟੀ ਦੇ ਨਾਲ ਲੈ ਲਾਂਗੇ ਇੱਦਾਂ ਹੀ, ਅਤੇ ਫਿਰ ਇਹ ਰੱਖ ਲਿਆ ਸੀਗਾ ਇੱਕ ਪਿਆਜ਼ ਅਸੀਂ। ਚਲੋ ਜੀ, ਹੁਣ ਆਪਾਂ ਸਬਜ਼ੀ ਨੂੰ ਸਮਾਰ ਕੇ ਹੁਣ ਢੱਕ ਦਾਂਗੇ, ਅਤੇ ਜਾਨੂੰ ਆਪਾਂ ਆਟਾ ਗੁੰਨ ਲਿਆਈਏ, ਮਗਰੇ ਫਿਰ ਰੋਟੀ ਲੱਗ ਜਾਂਗੇ। ਸਬਜ਼ੀ ਤਾਂ ਆਪਣੀ ਬਣ ਹੀ ਜਾਣੀ ਆ। ਲਓ ਜੀ, ਆਪਣੀ ਸਬਜ਼ੀ ਲਗਭਗ ਬਣ ਗਈ, ਥੋੜ੍ਹੀ ਜਿਹੀ ਹੋਰ ਕੱਚ ਆ ਬਸ। ਜਦ ਮੈਂ ਆਟਾ ਵਗੈਰਾ ਲੈ ਕੇ ਆਉਂਦੀ ਹਾਂ ਹੈ ਨਾ, ਜਦ ਨੂੰ ਪੱਕ ਜੂਗੀ, ਹੋਰ ਰਿੱਝ ਜੂਗੀ। ਅਤੇ ਇਹੋ ਜਿਹੀ ਖੜਮੀ, ਹਾਂ ਆਉਂਦੀ ਹਾਂ, ਇਹੋ ਜਿਹੀ ਨਾ ਖੜਮੀ ਸਬਜ਼ੀ ਖਾਂਦੇ ਨੇ ਆਪਣੇ, ਅਤੇ ਆਪਾਂ ਦੁੱਧ ਪਾ ਕੇ ਨਹੀਂ ਬਣਾਉਂਦੇ ਹੁੰਦੇ, ਕਿਉਂਕਿ ਦੁੱਧ ਪਾ ਕੇ ਖਾਂਦੇ ਨਹੀਂ ਗੇ, ਸਾਡੇ ਇਸ ਤਰ੍ਹਾਂ ਹੀ ਖਾਧੀ ਜਾਂਦੀ ਹੈ ਇੱਧਰ। ਅਤੇ ਕੋਈ ਵੀ ਨਹੀਂ ਦੁੱਧ ਪਾਉਂਦੇ ਹੈਗੇ। ਕਈ ਭੈਣਾਂ ਮਤਲਬ ਦੁੱਧ ਪਾਉਂਦੀਆਂ ਨੇ ਤੋਰੀਆਂ ਦੇ ਵਿੱਚ ਵੀ ਅਤੇ ਘਈਏ ਦੇ ਵਿੱਚ, ਪਰ ਆਪਣੇ ਨਹੀਂ ਖਾਂਦੇ ਹੈਗੇ। ਸਾਡੇ ਇੱਦਾਂ ਹਲਦੀ ਜ਼ਿਆਦਾ, ਨੂਣ ਮਿਰਚ ਮਸਾਲੇ ਜ਼ਿਆਦਾ ਪਾ ਕੇ ਨਾ ਤੇ ਫਿਰ ਘਈਆ ਦੀ ਸਬਜ਼ੀ ਖਾਧੀ ਜਾਂਦੀ ਹੈ। ਗਾਹਾਂ ਗਾਹਾਂ ਜਦੋਂ ਆਪਣੇ ਘਰ ਦੇ ਘਈਏ ਲੱਗਣ ਲੱਗ ਗਏ, ਫਿਰ ਉਹ ਤਾਂ ਬਹੁਤ ਵਧੀਆ ਬਣਦੇ ਨੇ, ਕਿਉਂਕਿ ਘੁਲਦੇ ਵੀ ਛੇਤੀ ਨੇ। ਤੇ ਬਸ ਹੁਣ ਮੇਥੀ ਪਾ ਦਾਂਗੇ ਨਾਲ। ਧਨੀਆ ਤਾਂ ਹੈ ਨਹੀਂ, ਧਨੀਆ ਵੈਸੇ ਆਪਣਾ ਗਰਮੀ ਵਾਲਾ ਬੀਜਿਆ ਹੋਇਆ, ਹਾਲੇ ਹੋਇਆ ਨਹੀਂ। ਮੇਥੀ ਨਾਲੇ ਕੰਮ ਸਾਰਦੇ ਹਾਂ ਹਾਲੇ ਆਪਾਂ। ਮੇਥੀ ਦੀ ਸਮੈਲ ਵੀ ਵਧੀਆ ਆਉਂਦੀ ਆ, ਵਾਸ਼ਨਾ। ਤੇ ਬਸ ਮੈਂ ਢੱਕ ਦੂੰਗੀ ਹੁਣ ਇਹਨੂੰ। ਦੇਖੋ ਘਈਏ ਦਾ ਕਲਰ ਕਿੰਨਾ ਵਧੀਆ ਆਇਆ ਹੈ ਜੀ, ਉਹ ਖਾ ਕੇ ਖੁਸ਼ ਨੇ ਸਾਡੇ। ਬਸ ਮੈਂ ਢੱਕਦਾ ਇਹਨੂੰ ਹੁਣ। ਜਿਹੜਾ ਮਾੜਾ ਮੋਟਾ ਇਹਦੇ ਵਿੱਚ ਪਾਣੀ ਆ ਨਾ ਫਿਰਦਾ, ਇਹ ਵੀ ਜਾਨੂੰ ਸੋਕਾ ਕਰ ਲੂਗੀ ਸਬਜ਼ੀ। ਤੇ ਜਾਨੂੰ ਮੈਂ ਆਟਾ ਲੈ ਕੇ ਆਉਂਦੀ ਹਾਂ। ਬਾਕੀ ਜੀ ਆਪਾਂ ਅੱਜ ਦੀ ਵੀਡੀਓ the and we ਇੱਥੇ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।